ਨਹੀਂ ਫੜਿਆ ਜਾਵੇਗਾ, ਐਵੇਂ ਕੋਈ ਗਰੀਬ ਬੰਦੇ ਤੇ ਕੇਸ ਪਾ ਕੇ ਉਹਨੂੰ ਫਸਾ ਦੇਣਗੇ। ਇਸ ਤਰ੍ਹਾਂ ਅਸੀਂ ਵੇਖਦੇ ਹਾਂ ਅੱਜ ਕੱਲ੍ਹ ਹੋ ਰਿਹਾ। ਗੁਰੂ ਪਿਆਰਿਓ, ਪਾਪਾਂ ਦੇ ਰਸ ਵਿੱਚ ਵਿਲੀਨ ਹੋ ਜਾਏਗਾ, ਚਿੱਤ ਲਾਲਚ ਦੇ ਨਾਲ ਭਰੇ ਰਹਿਣਗੇ। ਹੋਰ ਵੀ ਮਹਾਰਾਜ ਨੇ ਦੱਸਿਆ ਵੀ ਜਦੋਂ ਐਸੀ ਚੀਜ਼ ਹੋ ਜਾਏਗੀ ਨਾ, ਤੇ ਨਿਹਕਲੰਕ ਅਵਤਾਰ ਦਾ ਆਉਣਾ ਉਦੋਂ ਹੀ ਹੋਵੇਗਾ। ਕੁਬੁੱਧੀ ਵਿੱਚ ਜਦੋਂ ਮਗਨ ਹੋਣਗੇ, ਸੱਚ ਬੋਲਣ ਤੋਂ ਲੋਕ ਜਕਣਗੇ, ਸੱਚ ਸੁਣਨ ਤੋਂ ਵੀ ਜਕਣਗੇ, ਸੱਚ ਸੁਣਿਆ ਵੀ ਨਹੀਂ ਜਾਵੇਗਾ, ਸੱਚ ਬੋਲਣਾ ਤਾਂ ਦੂਰ ਦੀ ਗੱਲ, ਜਿਹੜਾ ਸੱਚ ਕਹੂਗਾ ਉਹਨੂੰ ਸੂਲੀ ਚੜਾ ਦੇਣਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਵੇਂ ਜਿਵੇਂ ਆਪਣੇ ਦਸਮ ਗ੍ਰੰਥ ਦੇ ਵਿੱਚ ਨਿਹਕਲੰਕ ਅਵਤਾਰ ਦੇ ਬਾਰੇ ਫਿਰ ਹੈ ਪ੍ਰਧਾਨ ਵੇ ਲਾਲੋ, ਕੂੜ ਸਾਰੇ ਪਾਸੇ ਪ੍ਰਧਾਨ ਹੋ ਜਾਏਗਾ। ਜਿਹੜੇ ਦੁਸ਼ਟ ਬੰਦੇ ਆ ਉਹ ਤੁਹਾਨੂੰ ਪ੍ਰਧਾਨ ਦਿਖਣਗੇ ਸਾਰੇ ਪਾਸੇ। ਤਾਂ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅੱਜ ਦੇਖਦੇ ਹਾਂ, ਇਹੋ ਜਿਹੇ ਬੰਦੇ ਪ੍ਰਧਾਨ ਬਣ ਗਏ ਜਿਨ੍ਹਾਂ ਨੂੰ ਬਿਲਕੁਲ ਵੀ ਧਰਮ ਦਾ ਖਿਆਲ ਨਹੀਂ। ਗੁਰੂ ਪਿਆਰਿਓ, ਜੋ ਬਾਣੀ ਨਹੀਂ ਪੜ੍ਹਦੇ ਉਹ ਬੰਦੇ ਮੋਹਤਬਾਰ ਹੋ ਚੁੱਕੇ ਆ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਰੀ ਦੇ ਨਾਮ ਦਾ ਜਾਪ ਛੱਡ ਕੇ ਜਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਧਰਮ ਨੂੰ ਛੱਡ ਕੇ ਨਾ ਲੋਕ ਭੱਜਣਗੇ, ਤੇ ਇਦਾਂ ਦੀ ਬਿਰਤੀ ਜਦੋਂ ਹੋ ਜਾਏਗੀ, ਪਾਪਾਂ ਦੀ ਜਿਹੜੀ ਗਿਣਤੀ ਆ ਚੌਗਣੀ ਹੋ ਜਾਏਗੀ। ਪਾਪ 4 ਗੁਣਾ ਜਦੋਂ ਵੱਧ ਜਾਏਗਾ, ਸਾਰਾ ਜਿਹੜਾ ਸੰਸਾਰ ਆਪਣੀਆਂ ਇਸਤਰੀਆਂ ਛੱਡ ਕੇ ਹੋਰ ਕਿਸੇ ਪਾਸੇ ਜਾਵੇਗਾ। ਇਸਤਰੀਆਂ ਵੀ ਘੱਟ ਨਹੀਂ ਹੋਣਗੀਆਂ, ਉਹ ਵੀ ਆਪਣੇ ਮਰਦਾਂ ਨੂੰ ਛੱਡ ਕੇ ਹੋਰ ਪਾਸੇ ਜਾਣਗੀਆਂ। ਪਾਪਾਂ ਦਾ ਘੋਰ ਪਸਾਰਾ ਜਦੋਂ ਹੋ ਜਾਏਗਾ, ਕੋਈ ਵੀ ਰੱਬ ਦਾ ਨਾਮ ਨਹੀਂ ਜਪੇਗਾ, ਪਾਪ ਦੀ ਕਿਰਿਆ ਹੋ ਜਾਏਗੀ, ਧਰਮ ਦੀ ਕਿਰਿਆ ਸੰਸਾਰ ਤੋਂ ਚਲੀ ਜਾਵੇਗੀ। ਉਦੋਂ ਨਿਹਕਲੰਕ ਦਾ ਅਵਤਾਰ ਪ੍ਰਗਟ ਹੋਵੇਗਾ। ਜਦੋਂ ਧਰਮ ਖੰਭ ਲਾ ਕੇ ਉੱਡ ਜਾਏਗਾ, ਜਦੋਂ ਧਰਤੀ ਪੁਕਾਰਾਂ ਕਰੇਗੀ ਨਾ ਕਿ ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਮੇਰੇ ਉੱਪਰ, ਮੈਂ ਪਾਪਾਂ ਦੇ ਨਾਲ ਦੱਬੀ ਜਾ ਰਹੀ ਹਾਂ। ਜਦੋਂ ਫਰਿਆਦ ਹੋਵੇਗੀ ਉਦੋਂ ਫਿਰ ਨਿਹਕਲੰਕ ਦਾ ਅਵਤਾਰ ਹੋਵੇਗਾ। ਜਦੋਂ ਲੋਕਾਂ ਦੇ ਬਚਨ ਜਿਹੜੇ ਆ ਤੇ ਮੱਤ ਜਿਹੜੀ ਆ ਕੱਚੀ ਹੋ ਜਾਏਗੀ, ਝੂਠੇ ਵਾਅਦੇ ਕਰਕੇ ਮੁੱਕਰ ਜਾਣਗੇ ਤੇ ਘਰ ਘਰ ਦੇ ਵਿੱਚ ਨਾ ਇਦਾਂ ਦੀ ਰੀਤੀ ਹੋ ਜਾਏਗੀ, ਬਹੁਤ ਬੁਰਾ ਹਾਲ ਹੋ ਜਾਏਗਾ ਤੇ ਧਨ ਨੂੰ ਕੋਈ ਛੱਡੇਗਾ ਨਹੀਂ, ਧਨ ਸਾਰਿਆਂ ਨੂੰ ਪਿਆਰਾ ਹੋਵੇਗਾ। ਰਾਤ ਨੂੰ ਚੋਰ ਘਰਾਂ ਨੂੰ ਸੰਨ ਮਾਰਨਗੇ ਤੇ ਨਿਰਭੈ ਹੋ ਕੇ ਚੋਰ ਚੋਰੀ ਕਰਨਗੇ, ਡਾਕੇ ਮਾਰਨਗੇ। ਤੇ ਇਦਾਂ ਦੇ ਮਾੜੇ ਕਰਮ ਜਦੋਂ ਹੋਣਗੇ ਨਾ, ਪੁੱਤਰਾਂ ਦੇ ਮਾੜੇ ਵਿਹਾਰ ਕਰਕੇ ਮਾਤਾ ਪਿਤਾ ਨੂੰ ਘਰੋਂ ਬਾਹਰ ਜਾਣਾ ਪੈ ਜਾਏਗਾ। ਬਿਰਧ ਆਸ਼ਰਮ ਪੰਜਾਬ ਦੇ ਵਿੱਚ ਬਣ ਗਏ ਗੁਰੂ ਪਿਆਰਿਓ। ਘਰਾਂ ਵਿੱਚ ਮਾਤਾ ਪਿਤਾ ਨੂੰ ਕੋਈ ਨਹੀਂ ਵਾੜੇਗਾ ਤੇ ਉਹਨਾਂ ਨੂੰ ਵੜਨ ਨਹੀਂ ਦੇਣਗੇ। ਧਸਤ ਨ ਘਰ ਮੈਂ ਸਿੱਖ ਮੁਖ ਮੋਰੈ।
ਸੇਵਕ ਗੁਰੂ ਤੋਂ ਮੁਖ ਮੋੜ ਲੈਣਗੇ, ਨੌਕਰ ਰਾਜੇ ਨੂੰ ਛੱਡ ਦੇਣਗੇ, ਇਸਤਰੀਆਂ ਪਤੀਆਂ ਨੂੰ ਛੱਡ ਦੇਣਗੀਆਂ, ਸਭ ਨੂੰ ਕਰਤਾ ਪੁਰਖ ਭੁੱਲ ਜਾਵੇਗਾ। ਨਵ ਨਵ ਕਰਮੰ ਬੜ ਗਇਓ ਭਰਮੰ, ਬਹੁਤ ਭਰਮ ਵੱਧ ਜਾਵੇਗਾ, ਸਾਰਾ ਜੱਗ ਪਾਪੀ ਹੋ ਜਾਵੇਗਾ, ਕੋਈ ਵੀ ਜਪ ਕਰਨ ਵਾਲਾ ਨਹੀਂ ਹੋਵੇਗਾ। ਅੱਗੇ ਮਹਾਰਾਜ ਜੀ ਪਦਮਾਵਤੀ ਛੰਦ ਵਿੱਚ ਕਹਿੰਦੇ ਹਨ, ਇਸ ਛੰਦ ਦੇ ਵਿੱਚ ਮਹਾਰਾਜ ਕਹਿੰਦੇ ਆ ਵੀ ਲੋਕਾਂ ਦੇ ਅੰਦਰ ਨਾ ਤੇ ਪਾਪ ਇੰਨੇ ਲੀਨ ਹੋ ਜਾਣਗੇ, ਗੁੱਸੇ ਨਾਲ ਭਰੇ ਰਹਿਣਗੇ, ਮਾੜੀ ਮਾੜੀ ਗੱਲ ਤੇ ਉਹਨਾਂ ਨੂੰ ਗੁੱਸਾ ਆ ਜਾਇਆ ਕਰੇਗਾ। ਅੱਜ ਅਸੀਂ ਵੇਖਦੇ ਹਾਂ ਕਤਲ ਜਿਹੜੇ ਆ 100 ਰੁਪਏ ਦੇ ਪਿੱਛੇ ਕਤਲ ਹੋ ਜਾਂਦਾ, ਵੀ ਤੂੰ ਮੇਰਾ 100 ਰੁਪਈਆ ਮੋੜ ਦੇ। ਨਿੱਕੀ ਨਿੱਕੀ ਗੱਲ ਤੇ ਨਾ ਇਸ ਤਰ੍ਹਾਂ ਲੋਕ ਜਿਹੜੇ ਆ ਪਿਸਟਲ ਕੱਢ ਕੇ, ਰਿਵਾਲਵਰ ਕੱਢ ਕੇ ਇੱਕ ਦੂਜੇ ਉੱਪਰ ਗੋਲੀਆਂ ਚਲਾਉਂਦੇ। ਮਾਤਾ ਪਿਤਾ ਨੂੰ ਕੁਝ ਵੀ ਨਹੀਂ ਮੰਨਿਆ ਜਾਵੇਗਾ ਤੇ ਘਰ ਵਾਲੀਆਂ ਜਿਹੜੀਆਂ ਹਨ ਤੇ ਉਹ ਮਰਦਾਂ ਨੂੰ ਦਬਾਉਣਗੀਆਂ। ਪਿਤ ਮਾਤ ਨ ਮਾਨੈ ਕਛੂ ਨ ਜਾਣੈ ਲੈ ਘਰਨ ਤੇ ਗਾਰੀ। ਘਰ ਵਾਲੀਆਂ ਤੋਂ ਮਰਦ ਜਿਹੜੇ ਗਾਲੀਆਂ ਲੈਣਗੇ, ਇਸ ਤਰ੍ਹਾਂ ਦੀ ਰੀਤੀ ਹੋ ਜਾਵੇਗੀ। ਇਸਤਰੀਆਂ ਦੇ ਵਿੱਚ ਬੰਦਾ ਬੱਸ 'ਚ ਹੋ ਜਾਏਗਾ, ਬਹੁਤ ਖਵਾਰੀ ਹੋਵੇਗੀ, ਜਤ ਸਤ ਤੋਂ ਬਿਨਾਂ ਸਾਰੇ ਹੋ ਜਾਣਗੇ, ਖੋਟੀ ਮਤ ਦਾ ਪ੍ਰਚਾਰ ਹੋਵੇਗਾ, ਬੁੱਧੀ ਤੇ ਮਰਿਆਦਾ ਦੇ ਕੱਚੇ ਲੋਕ ਹੋਣਗੇ। ਘਰਾਂ ਦੇ ਵਿੱਚ ਜਿੱਥੇ ਆ ਨਾ ਬੈਠੇ ਹੋਣਗੇ, ਚੰਗਾ ਬੋਲ ਨਹੀਂ ਬੋਲਿਆ ਜਾਵੇਗਾ, ਇੱਦਾਂ ਦੀ ਰੀਤੀ ਹੋ ਜਾਏਗੀ। ਸਵੇਰੇ ਉੱਠਦਿਆਂ ਸਾਰ ਹੀ ਲੋਕ ਪਾਪ ਕਰਨਗੇ, ਮਾਨੋ ਦੋਖਾਂ ਦੇ ਸ਼ੁੱਧ ਬ੍ਰਿਛ ਬਣੇ ਹੋਣਗੇ। ਧਰਮਾਂ ਦੀ ਮਰਿਆਦਾ ਤਾਂ ਛੱਡ ਕੇ ਨਾ ਹੋਰ ਪਾਸੇ ਜਗਤ ਤੁਰ ਪਵੇਗਾ। ਫੇਰ ਨਿਹਕਲੰਕ ਅਵਤਾਰ ਪ੍ਰਗਟ ਹੋਵੇਗਾ। ਜਦੋਂ ਧਰਤੀ ਇੰਨੀ ਪਾਪਾਂ ਦੇ ਨਾਲ ਭਰ ਜੇਗੀ ਨਾ, ਫਿਰ ਧਰਤੀ ਅਰਦਾਸਾਂ ਕਰੇਗੀ। ਜਿਵੇਂ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਜੀ ਵੀ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਧਰਮ ਜਦੋਂ ਭੱਜ ਜਾਵੇਗਾ, ਕੁਕਰਮ ਪਸਰ ਜਾਵੇਗਾ, ਜੱਗ ਦੇ ਵਿੱਚੋਂ ਅਣਖ ਜਿਹੜੀ ਆ ਛੱਡ ਕੇ ਨਾ ਭੱਜ ਜਾਵੇਗੀ। ਸਮਰੱਥ ਲੋਕ ਜਿਹੜੇ ਆ ਨਾ ਤੇ ਉਹ ਵੀ ਕੁਝ ਕਰ ਨਹੀਂ ਪਾਉਣਗੇ। ਇੱਦਾਂ ਦੀ ਰੀਤੀ ਜਦੋਂ ਹੋ ਜਾਵੇਗੀ, ਕੂੜ ਦਾ ਪ੍ਰਚਾਰ ਹੋ ਜਾਵੇਗਾ, ਕ੍ਰੋਧ ਵਿੱਚ ਲੋਕ ਰਹਿਣਗੇ, ਆਪਣੀ ਇਸਤਰੀ ਨਾਲ ਸੰਜੋਗ ਨਹੀਂ ਕਰਨਗੇ, ਪੁੱਤਰੀ ਨਾਲ ਭੋਗ ਕਰਨਗੇ, ਜਿਹੜਾ ਬੜਾ ਮਾੜਾ ਅਯੋਗ ਆ। ਇਹ ਸਾਰੀ ਮਰਿਆਦਾ ਜਦੋਂ ਟੁੱਟ ਜਾਵੇਗੀ, ਅਧਰਮ ਵੱਧ ਜਾਵੇਗਾ ਤੇ ਧਰਮ ਇਸਤਰੀਆਂ ਨੂੰ ਛੱਡ ਕੇ ਮਾੜੀਆਂ ਇਸਤਰੀਆਂ ਨਾਲ ਕਾਮ ਕ੍ਰੀੜਾ ਮਰਦ ਕਰਨਗੇ, ਭਰਮ ਵੱਧ ਜਾਏਗਾ, ਤਾਂ ਉਦੋਂ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੰਦਰੋਂ ਪਾਰ ਵੀ ਰਾਜੇ ਪਾਪੀ ਹੋ ਜਾਣਗੇ, ਕੋਈ ਧਰਮੀ ਨਹੀਂ ਹੋਵੇਗਾ, ਬਹੁਤ ਪਾਪ ਹੋ ਜਾਣਗੇ। ਸਾਧੂ ਵਿਚਾਰੇ ਡਰਦੇ ਮਰਦੇ ਤੇ ਉਦਾਸੀਨ ਬਣ ਜਾਣਗੇ। ਪਾਪੀਆਂ ਦਾ ਰਾਜ ਹੋਵੇਗਾ। ਉਹਨਾਂ ਦੇ ਘਰ ਵਿੱਚ ਬਹੁਤ ਸਜਾਵਟ ਹੋਵੇਗੀ। ਜਿਹੜੇ ਪਾਪੀ ਬੰਦੇ ਹੋਣਗੇ ਉਹਨਾਂ ਦੇ ਘਰ ਬਹੁਤ ਸੋਹਣੇ ਸ਼ਿੰਗਾਰੇ ਹੋਏ ਹੋਣਗੇ, ਹਰ ਚੀਜ਼ ਉਹਨਾਂ ਦੇ ਘਰ ਵਿੱਚ ਹੋਵੇਗੀ। ਦਰੋਣ ਪਰਬਤ ਦੇ ਹੇਠਾਂ ਤੋਂ ਲੈ ਕੇ ਧੁਰ ਚੋਟੀ ਤੱਕ ਸਾਰੇ ਪੁਰਸ਼ ਪਾਪ ਕਰਮ ਵਿੱਚ ਲੀਨ ਹੋ ਜਾਣਗੇ। ਧਰਮ ਖੰਭ ਲਾ ਕੇ ਉੱਡ ਜਾਵੇਗਾ।
ਮਾਨੋ ਭਰਮ ਜਿਹੜਾ ਨਾ, ਭਰਮ ਬਿਜਲੀ ਬਣ ਕੇ ਚਮਕੂਗਾ। ਧਰਮ ਨਹੀਂ, ਭਰਮ ਦੀ ਗੱਲ ਇੱਥੇ ਹੋ ਰਹੀ, ਮਹਾਰਾਜ ਨੇ ਕਿਹਾ। ਤਾਂ ਇਸ ਤਰ੍ਹਾਂ ਦੀ ਜਦੋਂ ਰੀਤੀ ਹੋ ਜਾਵੇਗੀ, ਦੇਸ਼ ਦੇਸ਼ ਵਿਦੇਸ਼ਾਂ ਦੇ ਸਾਰੇ ਰਾਜੇ ਪਾਪ ਕਰਮ ਦੇ ਵਿੱਚ ਲੱਗ ਜਾਣਗੇ, ਬੰਦਾ ਲਾਜ ਮਰਿਆਦਾ ਛੱਡ ਜਾਵੇਗਾ। ਜਿੱਥੇ ਕਿੱਥੇ ਵੇਖੀਏ ਮਹਾਰਾਜ ਦੀ ਪਦਵੀ ਆ, ਉਹ ਬੜੇ ਨੀਚ ਬੰਦਿਆਂ ਨੂੰ ਮਿਲੂਗੀ। ਮਹਾਰਾਜ ਦੀ ਜਿਹੜੀ ਪਦਵੀ ਹੋਊਗੀ ਨਾ, ਵੀ ਰਾਜਿਆਂ ਦੀ ਪਦਵੀ, ਨੀਚ ਬੰਦੇ ਰਾਜੇ ਬਣਨਗੇ। ਤੇ ਚੋਰ ਨੂੰ ਛੱਡ ਕੇ ਸਾਧ ਪਕੜਿਆ ਜਾਵੇਗਾ, ਸਾਰੇ ਧਨ ਨੂੰ ਖਿੱਚਣਗੇ, ਚੋਰ ਨਹੀਂ ਫੜਿਆ ਜਾਵੇਗਾ। ਐਵੇਂ ਕੋਈ ਗਰੀਬ ਬੰਦੇ ਤੇ ਕੇਸ ਪਾ ਕੇ ਉਹਨੂੰ ਫਸਾ ਦੇਣਗੇ। ਇਸ ਤਰ੍ਹਾਂ ਅਸੀਂ ਵੇਖਦੇ ਹਾਂ ਅੱਜ ਕੱਲ੍ਹ ਹੋ ਰਿਹਾ। ਗੁਰੂ ਪਿਆਰਿਓ, ਪਾਪਾਂ ਦੇ ਰਸ ਵਿੱਚ ਵਿਲੀਨ ਹੋ ਜਾਏਗਾ, ਚਿੱਤ ਲਾਲਚ ਦੇ ਨਾਲ ਭਰੇ ਰਹਿਣਗੇ। ਹੋਰ ਵੀ ਮਹਾਰਾਜ ਨੇ ਦੱਸਿਆ ਵੀ ਜਦੋਂ ਐਸੀ ਚੀਜ਼ ਹੋ ਜਾਏਗੀ ਨਾ, ਤੇ ਨਿਹਕਲੰਕ ਅਵਤਾਰ ਦਾ ਆਉਣਾ ਉਦੋਂ ਹੀ ਹੋਵੇਗਾ। ਕੁਬੁੱਧੀ ਵਿੱਚ ਜਦੋਂ ਮਗਨ ਹੋਣਗੇ, ਸੱਚ ਬੋਲਣ ਤੋਂ ਲੋਕ ਜਕਣਗੇ, ਸੱਚ ਸੁਣਨ ਤੋਂ ਵੀ ਜਕਣਗੇ। ਸੱਚ ਸੁਣਿਆ ਵੀ ਨਹੀਂ ਜਾਵੇਗਾ, ਸੱਚ ਬੋਲਣਾ ਤਾਂ ਦੂਰ ਦੀ ਗੱਲ, ਜਿਹੜਾ ਸੱਚ ਕਹੂਗਾ ਉਹਨੂੰ ਸੂਲੀ ਚੜ੍ਹਾ ਦੇਣਗੇ। ਤੇ ਇੱਦਾਂ ਦੀ ਰੀਤੀ ਜਦੋਂ ਹੋ ਜਾਵੇਗੀ, ਇਹ ਤਾਂ ਅਸੀਂ ਵੇਖਦੇ ਹਾਂ ਨਾ ਵੀ ਅੱਜ ਤੱਕ ਹੁੰਦਾ ਹੀ ਰਿਹਾ। ਜਦੋਂ ਜੀਸਸ ਨੇ ਸੱਚ ਬੋਲਿਆ, ਗੁਰੂ ਪਿਆਰਿਓ, ਉਹਨੂੰ ਵੀ ਸਲੀਬ ਤੇ ਚੜ੍ਹਾ ਦਿੱਤਾ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਸੱਚ ਕਿਹਾ, ਉਹਨਾਂ ਦੇ ਵੀ ਰੋੜੇ ਮਾਰੇ ਆ। ਮਹਾਰਾਜ ਆਪ ਹੀ ਤਾਂ ਕਹਿੰਦੇ ਵੀ ਕੋਈ ਕਹੈ ਮੈਨੂੰ ਬੇਤਾਲਾ, ਕੋ ਕਹੈ ਆਦਮੀ ਨਾਨਕ ਵਿਚਾਰਾ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਦੁਨੀਆ ਦੇ ਲੋਕ ਮੈਨੂੰ ਕਰਾਹੀਆ ਕਹਿੰਦੇ ਆ। ਤੇ ਭਾਈ ਮਰਦਾਨਾ ਜੀ ਨੂੰ ਕੀ ਕਹਿੰਦੇ ਸੀ? ਕਰਾਹੀਏ ਦਾ ਡੂਮ। ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਪਾਉਣੀ ਪਈ। ਗੁਰੂ ਪਿਆਰਿਓ, ਜਿਹਨੇ ਵੀ ਸੱਚ ਬੋਲਿਆ ਨਾ, ਤੇ ਉਹਦਾ ਫਿਰ ਹਕੂਮਤ ਨੇ ਇਸ ਤਰ੍ਹਾਂ ਦਾ ਹਾਲ ਕਰ ਦਿੱਤਾ, ਉਹ ਤੁਸੀਂ ਜਾਣਦੇ ਹੀ ਹੋ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੂੰ 14 ਯੁੱਧ ਲੜਨੇ ਪਏ।
दिल के आगे ये
ਇਸ ਤਰ੍ਹਾਂ ਦੀ ਰੀਤੀ ਹੋ ਗਈ। ਤੇ 42 ਸਾਲ ਦੀ ਉਮਰ ਵਿੱਚ 14 ਯੁੱਧ, ਭੰਗਾਣੀ ਦਾ ਯੁੱਧ ਹੋ ਗਿਆ, ਨਦੌਣ ਦਾ ਯੁੱਧ ਹੋ ਗਿਆ, ਅਨੰਦਪੁਰ ਸਾਹਿਬ ਦੀਆਂ ਲੜਾਈਆਂ ਹੋਈਆਂ, ਖਿਦਰਾਣੇ ਦੀ ਢਾਬ ਦੀ ਲੜਾਈ ਹੋਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 14 ਯੁੱਧ ਕੀਤੇ ਆ। ਇਹ ਕਰਨੇ ਕਿਉਂ ਪਏ? ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੁਸ਼ਟਾਂ ਨੂੰ ਸੋਧਣ ਵਾਸਤੇ ਕੀਤੇ ਆ। ਇਹ ਫਿਰ ਅੱਗੇ ਫਿਰ ਮਹਾਰਾਜ ਦੱਸਦੇ ਦਸਮ ਗ੍ਰੰਥ ਵਿੱਚ, ਵੱਡ ਕੁਲ ਜਦਪ ਉਪਜੀ ਬੋ ਸ਼ਬ ਬਿਗਸੀ ਤਦਪ ਪ੍ਰੈ ਵਿਚਾਰ। ਮਾੜੀਆਂ ਇਸਤਰੀਆਂ ਨਾਲ ਬੰਦੇ ਦਾ ਪ੍ਰੇਮ ਹੋਵੇਗਾ, ਜਿਨ੍ਹਾਂ ਦੇ ਲੱਛਣ ਬਹੁਤ ਵਿਭਚਾਰਨਾ ਵਾਲੇ ਹੋਣਗੇ। ਕਿਹਾ ਜਾਂਦਾ ਗੁਰੂ ਪਿਆਰਿਓ, ਇਸਤਰੀ ਨੇ ਜੇ ਕਿਸੇ ਮਰਦ ਨੂੰ ਮਾਰਨਾ ਨਾ, ਤੇ ਉਹਨੂੰ ਛੁਰੀ ਦੀ ਲੋੜ ਨਹੀਂ ਹੁੰਦੀ, ਤੇ ਉਹ ਆਪਦੀ ਚਲਾਕੀ ਨਾਲ ਬੰਦੇ ਨੂੰ ਮਾਰ ਦਿੰਦੀ ਆ। ਉਹਨੂੰ ਕਿਸੇ ਹਥਿਆਰ ਦੀ ਲੋੜ ਨਹੀਂ ਹੁੰਦੀ ਤੇ ਉਹ ਨਾ ਬਹੁਤ ਤਰੀਕੇ ਨਾਲ ਤੇ ਲੱਛਣ ਕਰਕੇ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਮਰਦਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੀਆਂ। ਤੇ ਇਦਾਂ ਦੀ ਜਿਹੜੀ ਰੀਤੀ ਆ, ਫਿਰ ਮਰਦ ਉਹਦੇ ਵਿੱਚ ਫਸ ਕੇ ਨਾ ਤੇ ਆਪਣਾ ਧਰਮ ਗਵਾ ਲੈਂਦਾ ਹੈ। ਇਸ ਤਰ੍ਹਾਂ ਦੀ ਰੀਤੀ ਹੋ ਜਾਏਗੀ ਤੇ ਨਰਕ ਜਿਹੜਾ ਨਾ, ਧਰਤੀ ਨਰਕ ਬਣ ਜਾਏਗੀ, ਧਰਤੀ ਦੇ ਉੱਪਰ ਗੰਦਗੀ ਫੈਲ ਜਾਵੇਗੀ, ਕੋਈ ਸਾਫ਼ ਸਫਾਈ ਵੱਲ ਧਿਆਨ ਨਹੀਂ ਦੇਵੇਗਾ। ਇਸ ਤਰ੍ਹਾਂ ਦੀ ਰੀਤੀ ਬਣਾ ਦੇਵਾਂਗਾ, ਕਲਯੁਗ ਨੇ ਕਿਹਾ ਹੈ। ਜਦੋਂ ਇਸ ਤਰ੍ਹਾਂ ਪਾਪਾਂ ਦੇ ਨਾਲ ਧਰਤੀ ਭਰ ਜਾਵੇਗੀ ਨਾ ਗੁਰੂ ਪਿਆਰਿਓ, ਉਸ ਵਕਤ ਦੁਖੀਆਂ ਮਜਲੂਮਾਂ ਦੀ ਰੱਖਿਆ ਕਰਨ ਲਈ ਰੱਬ ਜੀ ਆਪ ਹੀ ਉਪਾਅ ਕਰਦੇ ਆ। ਪਰਮ ਪਵਿੱਤਰ ਅਕਾਲ ਪੁਰਖ ਜੋ ਹੈ ਨਾ, ਸਦਾ ਆਪ ਪ੍ਰਗਟਾਨ ਹੁੰਦੇ ਆ, ਆਪ ਆ ਕੇ ਦੀਨ ਦੁਖੀਆਂ ਦੀ ਰੱਖਿਆ ਲਈ ਪ੍ਰਗਟ ਹੁੰਦੇ ਆ। ਧਰਤੀ ਦਾ ਭਾਰ ਉਤਾਰਨ ਲਈ ਅਕਾਲ ਪੁਰਖ ਨੇ ਜੁਗਾਂ ਜੁਗਾਂ ਵਿੱਚ ਅਵਤਾਰ ਧਾਰੇ ਆ। ਕਲਯੁਗ ਦੇ ਅੰਤ ਵੇਲੇ ਜਦੋਂ ਸਤਯੁਗ ਦਾ ਆਰੰਭ ਹੋਣ ਲੱਗੇਗਾ, ਤਦੋਂ ਅਨਾਦ ਪੁਰਸ਼ ਦੀਨ ਦੁਖੀਆਂ ਦੀ ਰੱਖਿਆ ਲਈ ਅਵਤਾਰੀ ਰੂਪ ਧਾਰਨ ਕਰਨਗੇ। ਦੀਨਾਂ ਦੀ ਰੱਖਿਆ ਲਈ ਕਲਯੁਗ ਵਿੱਚ ਵੱਡੇ ਕੌਤਕ ਕਰਨਗੇ। ਸ਼ਤਰਨ ਕੇ ਨਾ ਸਾਰਥ ਨਾ ਮਿੱਤ ਅਵਤਾਰ ਅਵਤਾਰੀ, ਤੇ ਅਵਤਾਰ ਧਾਰਨ ਕਰੇਗਾ ਵਾਹਿਗੁਰੂ, ਉਹ ਨੇਕਲੰਕ ਅਵਤਾਰ ਹੋਵੇਗਾ। ਸਾਰਿਆਂ ਪਾਪਾਂ ਨੂੰ ਨਸ਼ਟ ਕਰਨ ਲਈ ਅਕਾਲ ਪੁਰਖ ਕਲਕੀ ਅਵਤਾਰ ਅਖਵਾਉਣਗੇ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੋਏ। ਪਾਪ ਸਮੂਹ ਬਿਨਾਸਨ ਕੋ kalki avatar ਕਹਾਵੇਂਗੇ, ਤੁਰਕ ਸ਼ਤਰੰਗ ਸਪਸ਼ ਬਡੋ ਕਰ ਕਾੜ ਕਿਰਪਾਨ ਕੰਪਾਵੇਂਗੇ। ਤੁਰਕਿਸਤਾਨ ਦੇ ਖੰਭਾਂ ਵਾਲੇ ਵੱਡਾ ਘੋੜੇ ਉੱਤੇ ਸਵਾਰ ਹੋ ਕੇ, ਤੁਰਕਿਸਤਾਨ ਦਾ